ਪੈਨਾ ਚੱਲ ਮੈਂ ਡੰਗਰ ਤਾਂ ਬੈਠੇ ਨੇ, ਕੱਟੀ ਵੀ ਬੈਠੀ ਆ, ਬੌਲਦ ਵੀ ਬੈਠਾ, ਮਈਆਂ ਬੈਠੀਆਂ ਨੇ। ਤਾਂ ਉਹ ਵਿਚਾਰੀ ਫੇਰ ਉੱਠੀ ਵੀ ਮਾਲਕ ਨੂੰ ਰੱਬ ਕਰਦਾ ਵੀ ਪਤਾ ਲੱਗ ਜਾਏ। ਤੇ ਮੈਂ ਮਸਾਂ ਦਾ ਖਿੱਚ ਖੁੱਚ ਕੇ ਉਹ ਕਾਬਲਾ ਕੱਢਿਆ ਤਾਂ ਕੱਟੀ ਮਹਾਲਾ ਨਹੀਂ ਇਹਨੇ ਵਿਚਾਰੀ ਦੇ ਤੜਕੇ ਨਹੀਂ ਜ਼ੋਰ ਉਹਨੇ ਹੋਰ ਜ਼ੋਰ ਮਾਰਨਾ ਤੇ ਉੱਠਣ ਨੂੰ ਨੁਕਸਾਨ ਕਰਦੀ ਆਇਆ ਵੀ ਇੱਥੇ ਕਿਤੇ ਪਤਾ ਨਹੀਂ ਲੱਗਦਾ ਕਿਹੜੇ ਕੰਮਾਂ 'ਚ ਰੱਬ ਰਾਜੀ ਆ ਨਹੀਂ ਮੈਨੂੰ ਬਾਹਰ ਉਹ ਇਹਦੇ ਕਰਕੇ ਹੀ ਪਾਇਆ।
ਨੁਕਸਾਨ ਕਰਦੀ।
ਹੂੰ ਹਾਂ,
ਹੁੰਦਾ ਜੀ ਹੁੰਦਾ, ਉਹ ਬਿੱਧ ਬਣਾ ਦਿੰਦਾ ਉਦਾਂ ਵੀ। ਉਹਦੇ ਰੰਗ ਨੇ ਸਾਰੇ।
ਉਹਦੇ ਰੰਗ ਨੇ ਆਪਾਂ ਕਹੀ ਜਾਂਦੇ ਆ। ਮੈਂ ਰਾਤ ਦਾ ਫਿਰ ਮੈਂ ਇਹ ਸੋਚਿਆ, ਮੈਂ ਕਿਹਾ ਇਹਦੀ ਜਾਨ ਸ਼ਾਇਦ ਬਚਣੀ ਸੀ ਮੇਰੇ ਕਰਕੇ, ਮੈਨੂੰ ਬਾਹਰ ਪਾਉਣਾ ਸੀ ਪਰ।
ਕੱਲ ਚਾਚਾ ਅਸੀਂ ਭੋਗ ਤੇ ਗਏ ਰੁੜ ਕੇ।
ਹੂੰ ਹੂੰ
ਰੁੜ ਕੇ ਆਪਣੇ ਇੱਕ ਨਛੱਤਰ ਆਉਂਦਾ ਹੁੰਦਾ, ਉਹਦਾ ਭਾਈ ਮਰ ਗਿਆ ਸੀਗਾ।
ਅੱਛਾ, ਰਾਜ ਰੁੜ ਕੇ।
ਹਾਂ,
ਅੱਛਾ
ਉਹ ਬੇਬੇ ਹੁਣਾਂ ਦੀ ਭੂਆ ਦਾ ਪੁੱਤ ਹੀ ਆ।
ਅੱਛਾ।
ਜਦੋਂ ਮੈਂ ਧੜੋਂ ਤੋਂ ਸੈਨਪੁਰੇ ਨੂੰ ਮੁੜਿਆ, ਮੇਰੇ ਮੂਹਰੇ ਕਾਟੋ ਸੀ, ਕਾਟੋ ਹੋਊਗੀ ਦਸ ਕੁ ਫੁੱਟ ਦੀ ਦੂਰੀ ਤੇ ਵਿਚਾਲੇ ਸੜਕ ਦੇ।
ਹੂੰ ਹੂੰ
ਹੁਣ ਉਹ ਮੋਟਰਸਾਈਕਲ ਜਾਂਦਾ, ਮੈਂ ਕਿਹਾ ਚੱਲ ਲੰਘ ਜੂ।
ਹੂੰ
ਉਹ ਇੱਕ ਫੁੱਟ ਇੱਧਰ ਨੂੰ ਹੋ ਜਾ ਕਰੇ, ਇੱਕ ਫੁੱਟ ਇੱਧਰ ਨੂੰ, ਇੱਕ ਫੁੱਟ ਇੱਧਰ ਨੂੰ, ਇੱਕ ਫੁੱਟ ਇੱਧਰ ਨੂੰ, ਉਹ ਜਾਣੀ ਸਮਝ ਲੈ ਵੀ ਦੋ ਫੁੱਟ ਦੇ ਏਰੀਏ 'ਚ ਘੁੰਮੀ ਗਈ।
ਹੂੰ
ਮੈਂ ਜਾਨੂੰ ਹਜੇ ਕਰਾਂ, ਮੈਂ ਕਿਹਾ ਲੈ ਨਿਕਲ ਲੰਘ ਜੂ ਲੰਘ ਜੂ, ਜਾਨੂੰ ਮੋਟਰਸਾਈਕਲ ਉੱਤੋਂ ਹੀ ਲੰਘ ਗਿਆ ਉਹਦੇ।
ਹਾਂ, ਫਿਰ ਉਹ ਟਾਈਮ ਸੀਗਾ।
ਉਹਦੀ ਪੂਛ ਟੁੱਟ ਗਈ, ਤੜਫਣ ਲੱਗ ਗਈ। ਮੈਂ ਕਿਹਾ ਲੈ ਪਾਪਾ ਕਾਲ ਦੇਖ ਲੈ ਵੀ ਊਂ ਕਿਹੜਾ ਕਾਟੋਆਂ ਲੰਘਦੀਆਂ ਨੀ।
ਆ ਤੁਸੀਂ ਆਏ ਹੋ, ਮੈਂ ਦਰਵਾਜ਼ੇ ਉਹ ਗੁਰਦੁਆਰੇ ਬੈਠਾ ਸੀ ਜਾਂ ਤੁਸੀਂ ਤੇ ਬੇਬੇ ਪੁੱਤ ਆਏ ਹੋ।
ਹਾਂ, ਮੈਂ ਕਿਹਾ ਇਹਦੀ ਕਾਲ ਸੀਗਾ ਵਿਚਾਰੀ ਦਾ। ਮੈਂ ਕਿਹਾ ਨਾ ਇਹ ਉੱਧਰ ਨੂੰ ਗਈ ਆ ਨਾ ਉੱਧਰ ਨੂੰ, ਉਹ ਮਰੀ ਲੱਦ ਗਈ।
ਆ ਨਹੀਂ, ਮੈਂ ਤਾਂ ਬਚਾਉਂਦਾ ਸੀ, ਉਹੀ ਤਾਂ ਹੈ ਗੱਲ।
ਫੇਰ ਆ ਸਾਡਾ ਲਾਣੇਦਾਰ ਕ- ਤੜਕੇ ਆ ਦੁੱਧ ਵਾਲੀ ਕੈਨੀ ਧੋਣ ਲੱਗਿਆ, ਝੋਟੀ ਬੈਠੀ ਸੀ, ਉਹ ਐ ਔਲੂਆਂ ਨਾਲ ਲਾ ਕੇ ਧੋਂਦਾ ਸੀ। ਐ ਸਾਲੀ ਐ ਬੈਠੀ ਬੈਠੀ ਐ ਮਗਰ ਨੂੰ ਬਸ ਆਪਦਾ ਪਿੱਠ ਦੱਬ ਲਈ, ਉਹ ਲੱਤ ਨਾਲ ਲਾ ਕੇ ਝੋਟੀ ਦੇ ਉਹ ਮਾਸ ਫਟ ਗਿਆ। ਤੇ ਉਹ ਅਜੇ ਕਰਦਾ ਆ ਮਾਰ ਤੋੜ ਦੇਂਗੀ ਲੱਤ ਜਾਨੂੰ।
ਹਾਏ ਹਾਏ,
ਮੈਂ ਝੋ- ਝੋਟੀ ਠਾਲ ਤੇ ਮਾਰ ਕੇ ਰਾਤ ਫਿਰ ਫਿਰ ਤਾਂ ਤੁਰਨੋਂ ਵੀ ਰਹਿ ਗਿਆ ਆਥਣੇ ਤਾਂ ਸੰਨੀ ਸੁੰਨੀ ਰਲਾ ਕੇ ਆਇਆ ਜਾਂ ਮੈਂ ਫਿਰ ਡਾਕਟਰ ਦੇ ਲੈ ਕੇ ਗਿਆ।
ਚਲੋ ਤਾਂ ਹੁਣ ਆਹ ਤੂੰ ਫੇਰ ਲੱਗ ਗਿਆ ਸੀ। ਮੈਂ ਕਿਹਾ ਅੱਜ ਇਹ ਕੀ ਕਰਦੇ ਫਿਰਦੇ ਜਾਂ ਇੱਥੇ ਬੈਠੇ ਤੇ ਸੀ।
ਹਾਂ, ਫਿਰ ਦੋ ਟੀਕੇ ਲਵਾ ਕੇ ਲਿਆਇਆ, ਇੱਕ ਉਹਨੇ ਸਪਰੇਅ ਜੀ ਦਿੱਤੀ, ਹੁਣ ਲੋਟ ਆ। ਰਾਤ ਫਿਰ ਰੋਟੀ ਰਾਟੀ ਫੜਾਇਆ, ਹੁਣ ਸਾਰਾ ਨਿਬੇੜ ਕੇ ਆਇਆ ਉਹਦਾ ਡੰਗਰ ਪਸ਼ੂ ਬੰਨ ਗੋਹਾ ਕੱਪਾ ਸਭ ਕੁਛ ਹੋ ਗਿਆ।
ਚਲੋ ਵਧੀਆ, ਉਹਦਾ ਵੀ ਉਹਦਾ ਆਪਣਾ ਕਰੀ ਜਾਂਦਾ ਮਾੜਾ ਮੋਟਾ,
ਵਧੀਆ।
ਕੀ ਕਰਿਆ ਜਾਵੇ। ਚੱਲ ਤਾਂ ਆਇਆ ਵੀ ਮੈਂ ਰਾਤ ਦਾ ਹੀ ਸੋਚੀ ਜਾਂਦਾ ਵੀ ਨਹੀਂ ਅੰਦਰ ਪਤਾ ਨਹੀਂ ਲੱਗਣਾ ਕਿਸੇ ਨੂੰ ਵੀ ਕੀ ਬਣਦਾ। ਆਪਾਂ ਕਹਿੰਦੇ ਪਏ ਆ ਵੀ ਸਾਡਾ ਟੱਬਰ ਆਰਾਮ ਨਾਲ ਪਏ ਆ।
ਆਹੋ, ਅੰਦਰ ਪਏ ਨੂੰ ਕੀ ਪਤਾ ਲੱਗਦਾ, ਪਿਆ ਤਾਂ ਚਾਹੇ ਕੋਲੇ ਹੋਵੇ ਯਾਰ, ਸੁੱਤੇ ਪਏ ਨੂੰ ਕੀ ਪਤਾ ਲੱਗਦਾ।
ਉਹ ਜਮਾ ਨਾ ਉਹ ਤੋਂ ਮਗਰੋਂ ਲਾਈਟ ਆ ਗਈ, ਇਹਨੇ ਕੂਲਰ ਲਾ ਲਿਆ ਕੁਲਦੀਪੇ ਨੇ। ਮਹਲਾ ਜਮੇ ਸੁਣਨ ਨਹੀਂ ਸੀ ਦੇਣਾ, ਇਹ ਕੂਲਰ ਦਾ ਰੌਲਾ ਪਾਉਂਦਾ ਮੇਰੇ ਸਿਰਹਾਣੇ। ਅੱਜ ਸਲੇਟਾਂ ਥੱਲੇ ਨੂੰ ਕੋਲੇ ਨੂੰ ਮੰਜਾ ਡਾਹੂੰ, ਨਾਲੇ ਫਿਰ ਐ ਪਤਾ ਲੱਗਦਾ ਰਹਿੰਦਾ, ਨਾਲੇ ਮਾੜੀ ਜਿਹੀ ਜਿਹੜੀ ਆ ਠੰਡ ਹਜੇ ਠੰਡ ਹੋ ਜਾਂਦੀ ਆ।
ਠੰਡ ਹੋ ਜਾਂਦੀ ਆ ਤੜਕੇ ਫਿਰ ਹਾਰ ਕੇ ਮੈਂ ਤਾਂ ਚਾਰ ਤਿੰਨ ਕੁ ਵਜੇ ਅੰਦਰ ਪਿਆ।
ਉਹ ਮਗਰ ਪਾਣੀ ਕਿੱਥੇ ਪਈ ਜਾਂਦਾ ਹੈ?
ਕਿਤੇ ਨਹੀਂ ਬੰਦਾ ਹੋ ਗਿਆ ਮਾਰਦਾ ਵੀ ਰਹਿ ਗਈ, ਹੁਣ ਰਹਿ ਜਾਣਗੇ।
ਉਹ ਉੱਥੇ ਜ਼ਿਆਦਾ ਕੋਈ ਲਪੇਟ ਦਿੰਦਾ।
ਬਸ ਉਹ ਤਾਂ ਊਂ ਸਾਡਾ ਹੁਣ ਹੁਣ ਤਾਂ ਚੱਲਦੀ ਚ ਫਸਾਇਆ ਹੋਇਆ ਹੈ। ਚੱਲਦੀ ਚ ਫਸਾਇਆ ਆ ਤਾਂ ਇਹਨੇ ਭਰਿਆ ਕੋਈ ਨਹੀਂ। ਮੈਂ ਤਾਂ ਕਿਹਾ ਵੀ ਕਢਾ ਦੇ ਕੁਲਦੀਪ ਨੂੰ।
ਜਾਂ ਕਹੀ ਨਾ ਖਾਨੇ ਜੇ ਕਰ ਲਿਆ ਕਰ ਇਹਦੇ।
ਆ ਮੈਂ ਕਿਹਾ ਉਹ ਕਣਕ ਅਹ, ਤੇਰੀ ਟੁੱਟੂ। ਉਹ ਆ ਪੈਪ ਚੱਕ ਲਿਆ, ਕਹਿੰਦਾ ਫਸਾ ਦੀ, ਚੱਲ ਹੁਣ ਇੰਨਾ ਕੁ।
ਬੀਜਣਾ ਕੀ ਆ ਇੱਥੇ?
ਹੂੰ।
ਬੀਜਣਾ ਕੀ ਆ?
ਬੀਜ ਦਾ ਕੀ, ਕੱਲ ਛਿੱਟਾ ਦੇਦਾ ਚਰੀ ਦਾ।
ਅੱਛਾ, ਚਰੀ ਦਿੱਤੇ ਹੋਏ ਇੱਥੇ। ਚਲੋ, ਜੋ ਡਾਢੇ ਦਾ ਹੁਕਮ।